ਪੰਜਾਬ ਦਾ ਸਭ ਤੋਂ ਅਨੋਖਾ ਬੂਥ ਜ਼ਿਲ੍ਹਾ ਨਵਾਂਸ਼ਹਿਰ ਦੇ ਕਸਬਾ ਰਾਹੋਂ ਵਿੱਚ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਬੂਥ ਜਿਹੜਾ ਆ ਬਾਲੀਵੁੱਡ ਦੇ ਉਸ ਅਦਾਕਾਰ ਨੂੰ ਸਮਰਪਿਤ ਹੈ ਜਿਹੜਾ ਬਾਲੀਵੁੱਡ ਦਾ ਜਨਮ ਇਸ ਪਿੰਡ ਵਿੱਚ ਹੋਇਆ, ਇਸ ਥਾਂ ਵਿੱਚ ਹੋਇਆ। ਯਾਨੀ ਕਿ ਮੈਂ ਗੱਲ ਕਰ ਰਿਹਾ ਅਮਰੀਸ਼ ਪੁਰੀ ਸਾਹਿਬ। ਅਮਰੀਸ਼ ਪੁਰੀ ਦੀ ਯਾਦ ਦੇ ਵਿੱਚ ਇਹ ਬੂਥ ਬਣਾਇਆ ਗਿਆ। ਤੁਸੀਂ ਦੇਖਦੇ ਹੋ ਉਹਨਾਂ ਦੀਆਂ ਯਾਦ ਦੀਆਂ ਤਸਵੀਰਾਂ ਵੀ ਨੇ। ਔਰ ਇਹ ਕਸਬਾ ਰਾਹੋਂ ਜਿੱਥੇ ਅਮਰੀਸ਼ ਪੁਰੀ ਪੜ੍ਹੇ ਨੇ, ਨਾਲ ਵੀ ਆਰ ਚੋਪੜਾ ਫੈਮਿਲੀ ਜਿਹੜੀ ਉਹ ਵੀ ਇੱਥੋਂ ਪੜ੍ਹੀ ਹੈ, ਪਰ ਅੱਜ ਇਹ ਜਿਹੜਾ ਸਮਰਪਿਤ ਕੀਤਾ ਗਿਆ ਅਮਰੀਸ਼ ਪੁਰੀ ਜੀ ਨੂੰ।
आपने वोट डाला, मोगैम्बो खुश हुआ। मोगैम्बो बहुत खुश हुआ।
ਤੁਸੀਂ ਦੇਖ ਸਕਦੇ ਹੋ ਸੀਨੀਅਰ ਸੈਕੰਡਰੀ ਸਕੂਲ ਰਾਹੋਂ ਇੱਥੋਂ ਦਾ ਇਹ ਜਿਹੜਾ ਬੂਥ ਬਣਿਆ ਹੈ। ਅੱਜ ਪੂਰਾ ਦੇਸ਼ ਦੇ ਵਿੱਚ ਜਿਹੜੀ ਆ 18ਵੀਂ ਲੋਕ ਸਭਾ ਦੀ ਸੱਤਵੇਂ ਗੇੜ ਦੀਆਂ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ, ਅੱਜ ਵੋਟ ਪੈਣਗੇ, 4 ਨੂੰ ਰਿਜ਼ਲਟ ਆਏਗਾ। ਇਹ ਦੇਖ ਸਕਦੇ ਹੋ ਅਮਰੀਸ਼ ਪੁਰੀ ਦੇ ਸਟੈਚੂ ਲੱਗੇ ਹੋਏ ਨੇ। ਬਿਲਕੁਲ ਵੋਟ ਪਾਉਣ ਤੋਂ ਬਾਅਦ ਜਿਹੜਾ ਇੱਥੇ ਇੱਕ ਵੀਪ ਆਵਾਜ਼ ਨਿਕਲਦੀ ਹੈ ਜਿੱਥੇ ਲਿਖਿਆ ਹੈ "ਮੋਗੈਬੋ ਖੁਸ਼ ਹੋਇਆ", ਵੋਟ ਪਾਉਣ ਦੇ ਉੱਤੇ ਮੋਗੈਬੋ ਜਿਹੜਾ ਆ ਖੁਸ਼ ਹੋਇਆ। ਤੇ ਇਹ ਸਾਰਾ ਨਵਾਂ ਸ਼ਹਿਰ ਇੱਕ ਵਾਰ ਫਿਰ ਕਰੇਗਾ ਵੋਟ। ਬਹੁਤ ਸਾਰੇ ਸਲੋਗਨ ਦੇ ਨਾਲ ਜਿਹੜਾ ਅਮਰੀਸ਼ ਪੁਰੀ ਨੂੰ ਯਾਦ ਕੀਤਾ ਜਾ ਰਿਹਾ ਹੈ, ਕਿਉਂਕਿ ਇੱਕ ਉਹ ਅਦਾਕਾਰ ਸੀ ਜਿਹਨੇ ਧਾਕ ਜਮਾਈ ਹੈ, ਚਾਹੇ ਉਹ ਵਿਲਨ ਦੇ ਵਿੱਚ ਦੇ ਨਾਂ ਦੇ ਤੇ ਬਹੁਤ ਵਿਲਨ ਦੇ ਵਿੱਚ ਜਿਹੜਾ ਬਹੁਤ ਨਾਮ ਤੇ ਜਾਣਿਆ ਜਾਂਦਾ ਆ। ਸੋ ਆਪ ਤੁਹਾਨੂੰ ਅੰਦਰ ਦਿਖਾ ਸਕਦੇ ਹਾਂ ਕਿ ਇਹ ਸਕੂਲ ਦੀ ਜਿਹੜੀ ਆ ਬੰਦੋਬਸਤ ਕੀਤੇ ਗਏ ਨੇ। ਸਕੂਲ ਦੇ ਅੰਦਰ ਜਿਹੜੀ ਪੋਲਿੰਗ ਚੱਲ ਰਹੀ ਆ, ਲੋਕ ਜਿਹੜੇ ਆ ਹੁੰਮ ਹੁਮਾ ਕੇ ਵੋਟਾਂ ਪਾਉਣ ਆ ਰਹੇ ਨੇ। ਸੋ ਬਜ਼ੁਰਗ, ਹਰ ਤਰ੍ਹਾਂ ਦੇ ਪ੍ਰਬੰਧ ਨੇ। ਜੇ ਕੋਈ ਅਪੰਗ ਹੈ ਉਹਦੇ ਲਈ ਜਿਹੜਾ ਬਕਾਇਦਾ ਟਰਾਈਸਾਈਕਲ ਜਿਹੜਾ ਇੱਥੇ ਰੱਖੀ ਗਈ ਹੈ। ਹੋਰ ਵੀ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਛਾਂ ਦਾ ਪ੍ਰਬੰਧ ਹੈ, ਬੱਚਿਆਂ ਦੇ ਖੇਡਣ ਦਾ ਪ੍ਰਬੰਧ ਹੈ, ਬਹੁਤ ਸਾਰੀਆਂ ਸਹੂਲਤਾਂ ਦੇ ਨਾਲ ਜਿਹੜਾ ਬੂਥ ਜਿਹੜਾ ਬਣਾਇਆ ਗਿਆ ਹੈ। ਅਮਰੀਸ਼ ਪੁਰੀ ਨੂੰ ਸਮਰਪਿਤ ਕੀਤਾ ਗਿਆ ਹੈ, ਲਾਇਆ ਗਿਆ ਹੈ, ਮੋਗੈਬੋ ਖੁਸ਼ ਹੁਆ। ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਹੈ ਇਹ?
ਨਾ, ਠੀਕ ਹੈ, ਸਰਕਾਰਾਂ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਆ ਤੇ ਠੀਕ ਹੈ, ਕੋਈ ਇਹਦੇ ਨਾਲ ਕੋਈ ਚਲੋ ਫਰਕ ਤਾਂ ਨਹੀਂ ਪੈਣਾ। VOTING ਜਿੰਨੀ ਜਿੰਨੀ ਹੋਣੀ ਹੈ ਤਾਂ ਉਨੀ ਹੋਣੀ ਹੈ ਜਿੰਨੇ ਲੋਕਾਂ ਨੇ ਨਿਕਲਣਾ। ਤੇ ਬਾਕੀ ਦੇਖੋ ਹੁਣ ਕਿੰਨੇ ਪਰਸੈਂਟ ਹੁੰਦੀ ਹੈ ਸ਼ਾਮ ਤੱਕ।
ਉਪਰਾਲਾ ਵਧੀਆ ਹੈ। ਹੁਣ ਅੱਗੇ ਦੇਖੋ ਕਿੰਨਾ ਸਕਸੈਸਫੁਲ ਹੁੰਦਾ।
ਇਹਨਾਂ ਦੇ ਪ੍ਰਬੰਧ ਨੇ, ਕਿਵੇਂ ਦੇਖਦੇ ਹੋ?
ਨਹੀਂ, ਪ੍ਰਬੰਧ ਥੋੜਾ ਸਲੋ ਨੇ, VOTING ਬਹੁਤ ਸਲੋ ਹੋ ਰਹੀ ਹੈ ਤੇ
ਰੀਜ਼ਨ ਕੀ ਆ, ਟਾਈਮ ਲੈ ਰਹੇ?
ਪਤਾ ਨਹੀਂ, ਜ਼ਿਆਦਾ ਸਟਾਫ ਨਵਾਂ ਹੈ।
ਸਟਾਫ ਨਿਊ ਹੈ ਸਰ।
ਨਵਾਂ ਕਰਕੇ ਥੋੜਾ ਤਜਰਬਾ ਨਹੀਂ।
ਕਿਉਂਕਿ ਜਦ ਵੀ ਸਟਾਫ ਲੱਗਣਾ ਚਾਹੀਦਾ ਹੈ ਤੇ ਉਹਦੇ ਵਿੱਚੋਂ ਦੋ ਬੰਦੇ ਟ੍ਰੇਨਡ ਹੋਣੇ ਚਾਹੀਦੇ ਨੇ ਤਾਂ ਜੋ ਵੀ ਕੋਈ ਪ੍ਰੋਬਲਮ ਨਾ ਆਵੇ। ਹੁਣ ਬੱਚੇ ਸਾਰੇ ਫਰੈਸ਼ਰ ਜਿਹੇ ਲੱਗੇ ਹੋਏ ਨੇ। ਮੈਂ ਖੁਦ ਟੀਚਰ ਹਾਂ, ਮੈਂ ਫਸਟ ਟਾਈਮ ਵੋਟ ਪਾ ਰਹੀ ਹਾਂ। ਮੇਰੀ ਆਨਲਾਈਨ ਪੈਂਦੀ ਹੈ। ਮੈਂ ਰਿਟਾਇਰਮੈਂਟ ਕਰਕੇ ਥੋੜਾ ਹੋ ਗਿਆ ਮੈਨੂੰ। ਮੈਂ ਪ੍ਰੈਜ਼ਾਈਡਿੰਗ ਦੀ ਡਿਊਟੀ ਕੀਤੀ ਆ, ਪਰ ਵੀ ਯਾਨੀ ਕਿ ਇੱਥੇ ਸਿਸਟਮ ਸਿਰਫ ਸਰ ਪੁਰਾਣੇ ਨੇ, ਬਾਕੀ ਸਾਰਾ ਸਟਾਫ ਨਿਊ ਹੈ ਇਹਨਾਂ ਦੇ ਕੋਲ।
ਲੋਕ ਖੜੇ ਨੇ ਇਸ ਵੇਲੇ?
ਇਸ ਟਾਈਮ ਮੇਬੀ 100 ਤੋਂ ਉੱਪਰ।
ਬੰਦੋਬਸਤ ਛਾਂ ਦਾ, ਪਾਣੀ ਦਾ?
ਪਾਣੀ ਦਾ ਹੈਗਾ ਛਾਂ, ਪਰ ਜਿਹੜੇ ਕੈਂਡੀਡੇਟ ਬਿਮਾਰ ਨੇ ਜਾਂ ਕੀ ਹੈ, ਉਹਨਾਂ ਨੂੰ ਫਸਟ ਪ੍ਰੈਫਰੈਂਸ ਨਹੀਂ ਦੇ ਰਹੇ।
ਨਹੀਂ ਦੇ ਰਹੇ।
ਹਾਂ, ਉਹ ਕਹਿੰਦੇ ਕਿ ਉੱਪਰੋਂ ਲਿਖਾ ਕੇ ਲੈ ਕੇ ਆਓ। ਜੇ ਬੰਦਾ ਉੱਪਰੋਂ ਲਿਖਾ ਕੇ ਲੈ ਕੇ ਆਓ, ਫਿਰ ਤਾਂ ਕੁਛ ਰਹਿਣਾ ਹੀ ਨਹੀਂ ਹੈ। ਹੁਣ ਮੈਂ ਤਿੰਨ ਬੰਦਿਆਂ ਨੂੰ ਮੈਂ ਕਹਿ ਕੇ ਅੰਦਰ ਵੋਟ ਪਵਾਈ ਹੈ, ਬਲਕਿ ਇੱਕ ਅੰਕਲ ਨੂੰ ਉਹਨਾਂ ਨੇ ਜਾਣ ਨਹੀਂ ਦਿੱਤਾ, ਉਹ ਟਾਈਫਾਈਡ ਨਾਲ ਕਾਫੀ ਜ਼ਿਆਦਾ ਟਾਇਰਡ ਸੀਗੇ।
ਮਤਲਬ ਜੋ ਸਰਕਾਰ ਵੱਲੋਂ ਦਾਅਵੇ ਕੀਤੇ, ਉਹ ਵਾਅਦੇ ਖੋਖਲੇ ਨਜ਼ਰ ਆ ਰਹੇ ਆ।
ਇਹ ਆਪਾਂ ਖੋਖਲੇ ਵੀ ਨਹੀਂ ਕਹਿ ਸਕਦੇ, ਚਲੋ ਸਰਕਾਰ ਤਾਂ ਜੇ ਅੱਗੇ ਹੋਣੀ ਹੈ, ਬਟ ਇਹ ਹੈ ਵੀ ਬੂਥ ਦੇ ਉੱਪਰ ਚੇਅਰਸ ਹੋਣੀਆਂ ਚਾਹੀਦੀਆਂ ਸੀਗੀਆਂ, ਤਾਂ ਜੋ ਜਿਹੜਾ ਬੰਦਾ ਥੋੜਾ ਟਾਇਰਡ ਹੈ ਉਹ ਆਪਣਾ ਸੀਟ ਲੈ ਸਕੇ।
ਫਰਸ਼ ਤੇ ਬੈਠੇ ਆ ਲੋਕ।
ਫਰਸ਼ ਤੇ ਬੈਠੇ ਨੇ।
ਅੱਛਾ, ਲੋਕ ਫਰਸ਼ ਤੇ ਬੈਠੇ ਆ।
ਹਾਂ, ਥੱਲੇ ਥੱਲੇ ਬੈਠੇ ਆ, ਕੋਈ ਬਿਮਾਰ ਹੈ, ਕੋਈ ਲੇਟ ਕੇ, ਮਤਲਬ ਸਿਸਟਮ ਥੋੜਾ ਜਿਹਾ ਹੈ ਢਿੱਲਾ ਹੀ ਹੈ ਥੋੜਾ ਜਿਹਾ। ਔਰ ਡੀਸੀ ਸਾਹਿਬ ਵੀ ਆਏ ਨੇ, ਉਹ ਵੀ ਇੱਕ ਜਗ੍ਹਾ ਤੇ ਉਹ ਉੱਥੇ ਅੰਦਰ 2 ਮਿੰਟ।
ਇੱਕ ਬੂਥ ਤੇ ਹੋ ਗਏ।
ਉਹਨਾਂ ਲੋਕਾਂ ਨੂੰ ਨਹੀਂ ਦੇਖਿਆ ਡੀਸੀ ਸਾਹਿਬ ਨੇ?
ਦੇਖਿਆ ਨਹੀਂ, ਮੈਂ ਬਲਕਿ ਜਾਣ ਲੱਗਾ ਅੱਗੇ ਨੂੰ, ਇਹਨਾਂ ਨੂੰ ਫਿਰ ਉਹ ਸਟਾਫ ਅੱਗੇ ਨਿਕਲ ਹੀ ਗਏ ਫਿਰ।